ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਪਰਿਵਾਰ ਵਿੱਚੋਂ ਕਿਸੇ ਮੈਂਬਰ ਲਈ ਇੱਕ ਵਧੀਆ ਰਿਸ਼ਤਾ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਪੀਆਰ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਬਠਿੰਡਾ, ਗੋਤ ਸਿੱਧੂ। ਮੁੰਡੇ ਦੀ ਪੜ੍ਹਾਈ ਡਿਪਲੋਮਾ ਕੀਤਾ ਹੋਇਆ ਕੈਨੇਡਾ ਤੋਂ, ਡੇਟ ਆਫ ਬਰਥ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ। ਪਰਿਵਾਰ ਕੋਲੇ ਵਧੀਆ ਪੇਂਡੂ ਤੇ ਸ਼ਹਿਰੀ ਪ੍ਰਾਪਰਟੀ, ਵੈਲ ਸੈਟਲਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਿੰਡ ਦੇ ਵਿੱਚ ਆਪਣੀ ਵਧੀਆ ਕੋਠੀ, ਇਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ। ਮਾਤਾ ਪਿਤਾ ਵੀ ਕੈਨੇਡਾ ਵਿੱਚ ਰਹਿੰਦੇ ਨੇ। ਮੁੰਡਾ ਕੈਨੇਡਾ ਸਰੀ ਦੇ ਵਿੱਚ ਪੀਆਰ, ਇਲੈਕਟ੍ਰੀਸ਼ਨ ਦੀ ਜੌਬ ਕਰਦਾ, ਵਧੀਆ ਸੈਲਰੀ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਕਿਸੇ ਵੀ ਪਰਮਿਟ ਤੇ ਹੋਵੇ। ਕੁੜੀ ਵਧੀਆ ਸਿਆਣੀ, ਸਮਝਦਾਰ ਤੇ ਖਾਨਦਾਨੀ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।